ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਅੱਜ ਦੱਸਾਂਗੇ ਜੀ ਗਰੁੱਪ ਡੀ ਦੀਆਂ ਪੋਸਟਾਂ ਬਾਰੇ। Punjab Selection Board PSSSB board ਦੀਆਂ ਜਿਹੜਾ ਗਰੁੱਪ ਡੀ ਦੀਆਂ ਪੋਸਟਾਂ ਜਿਹੜਾ ਜੀ ਉਹ ਸਟਾਰਟ ਹੋ ਚੁੱਕੀਆਂ। ਇਹ ਜਿਹੜੀਆਂ ਸਾਰੀਆਂ ਟੋਟਲ ਪੋਸਟਾਂ 368 ਪੋਸਟਾਂ ਜੀ। ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਕੀ ਪੜ੍ਹਾਈ ਚਾਹੀਦੀ ਆ, ਕੀ ਯੋਗਤਾ ਹੈ, ਕਿੰਨੀ ਉਮਰ ਮੰਗੀ ਇਹਨਾਂ ਨੇ, ਸਾਰੀ ਡਿਟੇਲ ਦਵਾਂਗੇ ਕਿਹੜੀਆਂ ਕਿਹੜੀਆਂ ਪੋਸਟਾਂ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ ਵੀਡੀਓ ਵਿੱਚ ਪੂਰੀ। ਇਹ ਜੀ ਆਪਣੀ ਬੋਰਡ ਦੀਆਂ ਪੋਸਟਾਂ, ਗਰੁੱਪ ਡੀ ਦੀਆਂ ਪੋਸਟਾਂ ਹੈ, ਇਹ ਪੰਜਾਬ ਦੀਆਂ ਪੋਸਟਾਂ ਜੀ। ਇਹ ਟੋਟਲ ਪੋਸਟਾਂ ਦੀ ਗੱਲ ਕਰੀਏ 368 ਪੋਸਟਾਂ ਹੈ। ਜੇ ਇਹਨੇ ਸੈਲਰੀ ਦੀ ਗੱਲ ਕਰੀਏ, ਇਹਨੇ ਸੈਲਰੀ ਹੈਗੀ 18,000 ਤੋਂ ਲੈ ਕੇ 56,900 ਤਾਈਂ ਲੈਵਲ 1 ਦੀ, ਸੱਤਵੇਂ ਪੇ ਸਕੇਲ। ਜੇਕਰ ਇਸ ਵਿੱਚ ਪੜ੍ਹਾਈ ਦੀ ਗੱਲ ਕਰੀਏ ਤਾਂ 10ਵੀਂ ਪਾਸ ਆ। ਉਮਰ ਦੀ ਗੱਲ ਕਰੀਏ 18 ਤੋਂ 37 ਸਾਲ ਆ ਜਨਰਲ ਦੀ ਉਮਰ, 18 ਤੋਂ 42 ਸਾਲ ਆ ਐਸਸੀ ਦੀ ਉਮਰ ਤੇ 18 ਤੋਂ 40 ਸਾਲ ਹੈ ਜੀ ਬੀਸੀ ਦੀ ਉਮਰ। ਇਹਨਾਂ ਦੀ ਜਿਹੜੀ ਅਪਲਾਈ ਦੀ ਪਹਿਲਾਂ ਸੀਗੀ 21/11/2025, ਪਰ ਹੁਣ ਕੁਛ ਟੈਕਨੀਕਲ ਕਾਰਨਾਂ ਕਰਕੇ ਉਹ ਚੱਲ ਨਹੀਂ ਸਕੀ ਸੀ। ਇਹ ਜਿਹੜੀ 4 ਦਸੰਬਰ 2025 ਤੋਂ ਸਟਾਰਟ ਹੋਈ ਆ ਤੇ ਇਹਦੀ ਜਿਹੜੀ ਆਖਰੀ ਤਰੀਕ ਆ ਉਹ ਆਖਰੀ ਤਰੀਕ ਹੈਗੀ 27/12/2025। ਤਾਂ ਜ਼ਿਆਦਾਤਰ ਹੈਗੀਆਂ ਸੇਵਾਦਾਰ ਦੀਆਂ, ਚੌਂਕੀਦਾਰ ਦੀਆਂ, ਸਫਾਈ ਸੇਵਕ ਦੀਆਂ, ਸਵੀਪਰ ਦੀਆਂ, ਬੋਟਮੈਨ ਦੀਆਂ ਤੇ ਲੈਬੋਰਟਰੀ ਅਟੈਂਡੈਂਟ ਦੀਆਂ। ਇਹ ਟੋਟਲ ਪੋਸਟਾਂ 368 ਆ ਜੀ। ਤੁਹਾਨੂੰ ਫੇਰ ਦੱਸ ਦਈਏ, ਇਹਦੇ ਵਿੱਚ ਜਿਹੜੀ ਪੜ੍ਹਾਈ ਆ 10ਵੀਂ ਪਾਸ ਆ, ਮੈਟ੍ਰਿਕ ਲੈਵਲ ਤਾਈਂ ਤੁਹਾਡੇ ਕੋਲ ਪੰਜਾਬੀ ਆ ਜਿਹੜੀ ਉਹ ਕੰਪਲਸਰੀ ਸਬਜੈਕਟ ਹੋਣਾ ਚਾਹੀਦਾ ਏ। ਉਮਰ 18 ਸਾਲ ਤੋਂ ਲੈ ਕੇ 37 ਹੈ ਜਿਹੜੀ ਜਨਰਲ ਆ, ਐਸਸੀ ਬੀਸੀ ਨੂੰ 42 ਸਾਲ ਆ, ਬੀਸੀ ਨੂੰ ਮਤਲਬ 40 ਸਾਲ ਰਹੂਗੀ। ਸੈਲਰੀ ਤੁਹਾਨੂੰ ਦੱਸ ਦਿੱਤੀ ਹੈ 18,000 ਤੋਂ ਲੈ ਕੇ 56,900 ਤਾਈਂ ਹੋਵੇਗੀ ਇਹਦੀ ਜਿਹੜੀ ਸੈਲਰੀ ਆ। ਜੇਕਰ ਗੱਲ ਕਰੀਏ ਜਿਹੜੀ ਜਨਰਲ ਲਈ ਫਰੀਡਮ ਫਾਈਟਰ ਉਹਨਾਂ ਲਈ 1000 ਰੁਪਈਆ ਏ, ਐਸਸੀ ਬੀਸੀ ਲਈ ਤੇ ਇਕਨੋਮਿਕਲ ਵੀਕਰ ਸੈਕਸ਼ਨ ਲਈ ਜਿਹੜੀ ਇਹਦੀ ਫੀਸ ਆ 250 ਰੁਪਈਆ ਏ ਤੇ ਐਕਸ ਸਰਵਿਸਮੈਨ ਦੇ ਲਈ ਇਹਦੀ ਫੀਸ ਆ ਜਿਹੜੀ 200 ਰੁਪਈਆ ਏ ਤੇ ਜਿਹੜੇ ਪਰਸਨ ਵਿਦ ਡਿਸੇਬਿਲਿਟੀ ਆ ਯਾਨੀ ਹੈਂਡੀਕੈਪ ਆ ਉਹਨਾਂ ਲਈ ਜਿਹੜੀ ਫੀਸ ਆ ਇਹਦੀ 500 ਰੁਪਈਆ ਰੱਖੀ ਗਈ ਆ। ਇਹਦੀ ਲਾਸਟ ਤਰੀਕ ਆ ਜਿਹੜੀ ਹੈਗੀ ਆ ਜੀ ਉਹ ਹੈਗੀ ਆ 27 ਦਸੰਬਰ। ਜਿਹੜੀ ਫੀਸ ਦੀ ਲਾਸਟ ਤਰੀਕ ਆ ਉਹ ਹੈਗੀ ਆ 29 ਦਸੰਬਰ 2025। ਇਹ ਸੀਗੀ ਅੱਜ ਦੀ ਜਾਣਕਾਰੀ। ਜੇਕਰ ਤੁਹਾਨੂੰ ਕਿਸੇ ਚੀਜ਼ ਦਾ ਕੁਛ ਵੀ ਕੋਈ ਪੁੱਛਣਾ ਚਾਹੁੰਦੇ ਆ, ਕੋਈ ਕੁਐਸਚਨ ਆ ਤੁਹਾਡੇ ਮਨ 'ਚ, ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ ਜਾਊਗਾ। ਅੱਗੇ ਦੀਆਂ ਨੋਟੀਫਿਕੇਸ਼ਨ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।